ਤੁਸੀਂ ਅਕਸਰ ਇਹ ਸੁਣਿਆ ਹੋਣਾ ਕਿ ਲੋਕ ਕਹਿੰਦੇ ਹਨ ਕਿ ਉਹ ਔਰਤ ਭਾਗਾਂ ਵਾਲੀ ਹੈ। ਕੀ ਜਿਹੜੀ ਭਾਗਾਂ ਵਾਲੀ ਔਰਤ ਹੁੰਦੀ ਹੈ, ਜਨਮ ਤੋਂ ਹੀ ਭਾਗਾਂ ਵਾਲੀ ਹੁੰਦੀ ਹੈ, ਜਾਂ ਫਿਰ ਉਹਦੀ ਸਹੀ ਸੋਚ, ਸਮਝ, ਸਿਆਣਪ ਅਤੇ ਹਿੰਮਤ ਉਹਨੂੰ ਭਾਗਾਂ ਵਾਲੀ ਬਣਾਉਂਦੀ ਹੈ? ਅੱਜ ਦੀ ਜੋ ਵੀਡੀਓ ਹੈ, ਇਹ ਕਿਸੇ ਇੱਕ ਔਰਤ ਦੀ ਲਈ ਨਹੀਂ ਹੈ, ਇਹ ਹਰ ਉਸ ਔਰਤ ਲਈ ਹੈ ਜੋ ਜ਼ਿੰਦਗੀ ਦੇ ਵਿੱਚ ਕੁਝ ਵੱਡਾ ਕਰਨਾ ਚਾਹੁੰਦੀ ਹੈ। ਭਾਗਾਂ ਵਾਲੀ ਔਰਤ ਦੇ ਦਸ ਲੱਛਣ ਕਿਹੜੇ ਹੁੰਦੇ ਹਨ, ਇਹਦੇ ਬਾਰੇ ਆਪਾਂ ਅੱਜ ਦੇ ਵੀਡੀਓ ਵਿੱਚ ਵਿਚਾਰ ਚਰਚਾ ਕਰਾਂਗੇ। ਵੀਡੀਓ ਦੇ ਅੰਤ ਤੱਕ ਬਣੇ ਰਹੋ, ਹੋ ਸਕਦਾ ਹੈ ਤੁਹਾਡੇ ਅੰਦਰ ਵੀ ਇਹ ਸਾਰੇ ਲੱਛਣ ਹੋਣ। ਭਾਗ ਕੋਈ ਸੋਨੇ ਦੀ ਲਕੀਰ ਨਹੀਂ ਜੋ ਹੱਥ ਦੇ ਉੱਤੇ ਪਈ ਹੋਵੇ। ਭਾਗ ਉਹ ਨਤੀਜਾ ਹੁੰਦਾ ਹੈ ਜੋ ਸਹੀ ਸੋਚ, ਸਿਆਣਪ ਅਤੇ ਸਮਝਦਾਰੀ ਦੇ ਵਿੱਚੋਂ ਉਪਜਦਾ ਹੈ। ਭਾਗਾਂ ਵਾਲੀ ਔਰਤ ਹਮੇਸ਼ਾ ਹੀ ਮਜ਼ਬੂਤ ਸੁਭਾਅ ਵਾਲੀ ਹੁੰਦੀ ਹੈ। ਭਾਗਾਂ ਵਾਲੀ ਔਰਤ ਦਾ ਪਹਿਲਾ ਲੱਛਣ ਇਹ ਹੁੰਦਾ ਹੈ ਕਿ ਉਹ ਆਪਣੀ ਕਦਰ ਆਪ ਕਰਦੀ ਹੈ, ਆਪਣੀ ਵੈਲਿਊ ਨੂੰ ਜਾਣਦੀ ਹੈ। ਉਹ ਕਦੇ ਵੀ ਇਹ ਨਹੀਂ ਵੈਲੀਡੇਸ਼ਨ ਨਹੀਂ ਮੰਗਦੀ ਕਿਸੇ ਤੋਂ, ਕਿਸੇ ਤੋਂ ਇਹ ਸਰਟੀਫਿਕੇਟ ਨਹੀਂ ਮੰਗਦੀ ਕਿ ਉਹ ਚੰਗੀ ਹੈ ਜਾਂ ਨਹੀਂ ਹੈ। ਉਹ ਆਪਣੀ ਆਲੋਚਨਾ ਨੂੰ ਵੀ ਸਹਿਣ ਕਰਦੀ ਹੈ। ਆਲੋਚਨਾ ਸੁਣ ਕੇ ਕਦੇ ਵੀ ਬੁਖਲਾਉਂਦੀ ਨਹੀਂ ਹੈਗੀ, ਬਲਕਿ ਆਪਣੇ ਆਪ ਉੱਪਰ ਕੰਮ ਕਰਦੀ ਹੈ। ਅਜਿਹੀ ਔਰਤ ਨੂੰ ਜਦੋਂ ਇਗਨੋਰ ਕੀਤਾ ਜਾਂਦਾ ਹੈ ਤਾਂ ਉਹ ਕਦੇ ਵੀ ਉਸ ਤੇ ਰੋਂਦੀ ਨਹੀਂ, ਕੁਰਲਾਉਂਦੀ ਨਹੀਂ, ਬਲਕਿ ਆਪਣੀਆਂ ਕਮੀਆਂ ਦੇ ਉੱਤੇ ਕੰਮ ਕਰਦੀ ਹੈ ਤੇ ਜਨ ਪਹਿਚਾਣਦੀ ਹੈ ਕਿ ਅਜਿਹਾ ਕਿਉਂ ਹੋ ਰਿਹਾ ਹੈ, ਤੇ ਉਸ ਨੂੰ ਆਪਣੇ ਹਰ ਇੱਕ ਕੰਮ ਦੇ ਉੱਤੇ ਵਿਸ਼ਵਾਸ ਹੁੰਦਾ ਹੈ, ਆਪਣੇ ਆਪ ਉੱਤੇ ਵਿਸ਼ਵਾਸ ਹੁੰਦਾ ਹੈ ਕਿ ਉਹ ਜੋ ਕੰਮ ਕਰ ਰਹੀ ਹੈ ਠੀਕ ਕਰ ਰਹੀ ਹੈ। ਲੋਕ ਉਸ ਬਾਰੇ ਕੀ ਸੋਚਦੇ ਨੇ, ਇਸ ਦੀ ਉਹ ਜ਼ਿਆਦਾ ਪਰਵਾਹ ਨਹੀਂ ਕਰਦੀ ਤੇ ਬਹੁਤ ਜ਼ਿਆਦਾ ਸ਼ਾਂਤ ਰਹਿੰਦੀ ਹੈ। ਉਸ ਦਾ ਜਿਹੜਾ ਸ਼ਾਂਤ ਸੁਭਾਅ ਹੁੰਦਾ ਹੈ, ਉਹੀ ਉਸ ਨੂੰ ਅੱਗੇ ਲੈ ਕੇ ਜਾਂਦਾ ਹੈ। ਉਹ ਜਾਣਦੀ ਹੈ ਕਿ ਲੋਕਾਂ ਨੇ ਤਾਂ ਕੁਝ ਨਾ ਕੁਝ ਕਹਿਣਾ ਹੀ ਹੁੰਦਾ ਹੈ। ਭਾਗਾਂ ਵਾਲੀ ਔਰਤ ਦਾ ਦੂਜਾ ਲੱਛਣ ਹੈ ਕਿ ਉਹ ਹਰ ਗੱਲ ਦੇ ਉੱਤੇ ਇਮੋਸ਼ਨਲ ਨਹੀਂ ਹੁੰਦੀ ਹੈਗੀ। ਉਹ ਆਪਣੇ ਸਾਰੇ ਫੈਸਲੇ ਇੱਕ ਲੌਜਿਕ ਤਰੀਕੇ ਨਾਲ ਲੈਂਦੀ ਹੈ, ਨਾ ਕਿ ਇਮੋਸ਼ਨਲ ਹੋ ਕੇ। ਜੇਕਰ ਉਸ ਦੀ ਜ਼ਿੰਦਗੀ ਦੇ ਵਿੱਚ ਕੋਈ ਦਰਦ ਹੈ, ਤਕਲੀਫ ਹੈ, ਤਾਂ ਉਹ ਉਸ ਨੂੰ ਡਰਾਮਾ ਨਹੀਂ ਬਣਾਉਂਦੀ, ਬਲਕਿ ਹਾਲਾਤਾਂ ਨੂੰ ਸਮਝ ਕੇ ਉਸ ਪ੍ਰੋਬਲਮ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਦੀ ਹੈ। ਇਹ ਉਸ ਦਾ ਜਿਹੜਾ ਮਾਈਂਡ ਸੈਟ ਹੈ, ਇਹ ਉਸ ਨੂੰ ਬਹੁਤ ਜ਼ਿਆਦਾ ਅੱਗੇ ਤੱਕ ਲੈ ਕੇ ਜਾਂਦਾ ਹੈ। ਤੀਜਾ ਲੱਛਣ ਹੁੰਦਾ ਹੈ ਚੁੱਪ ਰਹਿਣਾ। ਬਹੁਤ ਸਾਰੀਆਂ ਜਗ੍ਹਾ ਹੁੰਦੀਆਂ ਨੇ ਜਿੱਥੇ ਬੋਲਣ ਦੀ ਜ਼ਰੂਰਤ ਨਹੀਂ ਹੁੰਦੀ। ਇਹ ਔਰਤਾਂ ਜਾਣਦੀਆਂ ਹੁੰਦੀਆਂ ਹਨ ਕਿ ਕਿੱਥੇ ਬੋਲਣ ਦੀ ਜ਼ਰੂਰਤ ਹੈ, ਕਿੱਥੇ ਚੁੱਪ ਰਹਿਣਾ ਹੈ, ਕਿੱਥੇ ਬੋਲਣਾ ਹੈ। ਉਹ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝਦੀ ਹੈ ਕਿ ਕਿਹੜੇ ਵਿਸ਼ੇ ਦੇ ਉੱਤੇ ਬੋਲਣਾ ਹੈ ਤੇ ਕਿਹੜੇ ਉੱਤੇ ਨਹੀਂ। ਜਿੱਥੇ ਗੱਲ ਹੱਕਾਂ ਦੀ ਹੁੰਦੀ ਹੈ, ਉਸਦੇ ਬੱਚਿਆਂ ਦੀ ਹੁੰਦੀ ਹੈ, ਤਾਂ ਉਹ ਗੱਲ ਜ਼ਰੂਰ ਕਹਿੰਦੀ ਹੈ ਤੇ ਉੱਥੇ ਆਪਣੀ ਆਵਾਜ਼ ਨੂੰ ਬੁਲੰਦ ਕਰਦੀ ਹੈ। ਪਰ ਹਰ ਜਗ੍ਹਾ ਦੇ ਉੱਤੇ ਬੋਲਣਾ ਜ਼ਰੂਰੀ ਨਹੀਂ ਹੁੰਦਾ। ਬਹੁਤ ਸਾਰੇ ਟੌਪਿਕ, ਵਿਸ਼ੇ ਅਜਿਹੇ ਹੁੰਦੇ ਨੇ ਜਿੱਥੇ ਚੁੱਪ ਰਹਿਣਾ ਹੀ ਸਮਝਦਾਰੀ ਹੁੰਦੀ ਹੈ। ਇਸ ਲਈ ਉਹਨੂੰ ਪਤਾ ਹੁੰਦਾ ਹੈ ਕਿਹੜੀ ਸਿਚੁਏਸ਼ਨ ਤੇ, ਕਿਹੜੇ ਵਿਸ਼ੇ ਤੇ, ਕਿਹੜੀ ਜਗ੍ਹਾ ਤੇ ਕਿੰਨਾ ਬੋਲਣਾ ਹੈ। ਉਹ ਜਾਣਦੀ ਹੈ ਬਹੁਤ ਸਾਰੇ ਲੋਕ ਹੁੰਦੇ ਨੇ ਜਿਹੜੇ ਉਸ ਨੂੰ ਉਕਸਾਉਂਦੇ ਨੇ, ਥੋੜ੍ਹੀ ਜਿਹੀ ਲੜਾਈ ਝਗੜਾ ਕਰਕੇ ਜਾਂ ਕੁਛ ਥੋੜ੍ਹਾ ਬਹੁਤਾ ਉਲਟਾ ਸਿੱਧਾ ਬੋਲ ਕੇ, ਤਾਂ ਜੋ ਉਹਦੇ ਰਿਐਕਸ਼ਨ ਨੇ ਜਿਹੜੇ ਉਹ ਕੱਢੇ ਜਾ ਸਕਣ। ਤੇ ਇੱਦਾਂ ਦੀਆਂ ਜਿਹੜੀਆਂ ਸਮਝਦਾਰ ਔਰਤਾਂ ਹੁੰਦੀਆਂ ਨੇ, ਕਦੇ ਵੀ ਹਰ ਚੀਜ਼ ਦੇ ਉੱਤੇ ਉਹ ਰਿਐਕਟ ਨਹੀਂ ਕਰਦੀਆਂ ਹੈਗੀਆਂ।
ਉਹ ਘਰ ਦੇ ਅੰਦਰ ਵੀ ਸੁੱਖ ਸ਼ਾਂਤੀ ਹੈ ਜਿਹੜੀ ਉਹ ਬਣਾ ਕੇ ਰੱਖਦੀਆਂ ਨੇ ਤੇ ਕਿ ਵਾਧੂ ਦੇ ਜਿਹੜੇ ਲੜਾਈ ਝਗੜੇ ਤੋਂ ਬਚਦੀਆਂ ਨੇ। ਉਹ ਜਾਣਦੀਆਂ ਨੇ ਕਿ ਘਰ ਵਿੱਚ ਖੁਸ਼ਹਾਲੀ ਅਤੇ ਤਰੱਕੀ ਤਾਂ ਹੀ ਆਉਂਦੀ ਹੈ ਜੇ ਘਰ ਦੇ ਅੰਦਰਲਾ ਵਾਤਾਵਰਨ ਹੈ ਜਿਹੜਾ ਉਹ ਸ਼ਾਂਤ ਰਹਿੰਦਾ। ਇਸ ਲਈ ਛੋਟੀਆਂ-ਮੋਟੀਆਂ ਗੱਲਾਂ, ਛੋਟੇ-ਮੋਟੇ ਲੜਾਈ ਝਗੜਿਆਂ ਨੂੰ ਉਹ ਅੱਖੋਂ ਪਰੋਖੇ ਕਰਦੀਆਂ ਨੇ। ਉਹ ਇਹਨਾਂ ਗੱਲਾਂ ਵੱਲ ਜ਼ਿਆਦਾ ਧਿਆਨ ਨਹੀਂ ਦਿੰਦੀਆਂ। ਉਹ ਆਪਣੇ ਮਨ ਦੀ ਸ਼ਾਂਤੀ ਔਰ ਪਰਿਵਾਰ ਦੀ ਸ਼ਾਂਤੀ ਨੂੰ, ਸੁੱਖ ਸ਼ਾਂਤੀ ਨੂੰ ਪਹਿਲ ਦਿੰਦੀਆਂ ਨੇ। ਚੌਥਾ ਲੱਛਣ ਇਹ ਹੁੰਦਾ ਹੈ ਕਿ ਉਹ ਗਲਤ ਲੋਕਾਂ ਤੋਂ ਦੂਰ ਹੋ ਜਾਂਦੀਆਂ ਨੇ। ਬਹੁਤ ਸਾਰੇ ਆਪਣੇ ਆਲੇ ਦੁਆਲੇ ਜਿੰਨੇ ਵੀ ਨੈਗੇਟਿਵ ਲੋਕ ਹੁੰਦੇ ਨੇ ਜਾਂ ਗਲਤ ਲੋਕ ਹੁੰਦੇ ਨੇ, ਉਹਨਾਂ ਨਾਲ ਬਿਨਾਂ ਲੜੇ ਝਗੜੇ ਉਹਨਾਂ ਲੋਕਾਂ ਤੋਂ ਦੂਰ ਹੋ ਜਾਂਦੀਆਂ ਨੇ ਜੋ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਰੁਕਾਵਟਾਂ ਖੜ੍ਹੀਆਂ ਕਰਦੇ ਨੇ, ਅੜਚਨਾਂ ਪੈਦਾ ਕਰਦੇ ਨੇ। ਤੇ ਕਦੇ ਵੀ ਉਹ ਇਹ ਨਹੀਂ ਸੋਚਦੀ ਕਿ ਇਹਨਾਂ ਤੋਂ ਬਦਲਾ ਲੈਣਾ ਹੈ ਜਾਂ ਫਿਰ ਕੋਈ ਖਾਰ ਰੱਖਣੀ ਆ ਜਾਂ ਫਿਰ ਉਹਨਾਂ ਨੂੰ ਤਾਨੇ ਮਿਹਣੇ ਮਾਰਨੇ ਨੇ। ਬਸ ਉਹ ਚੁੱਪਚਾਪ ਉਹਨਾਂ ਰਿਸ਼ਤਿਆਂ ਤੋਂ ਦੂਰ ਹੋ ਜਾਂਦੀਆਂ ਨੇ, ਕਿਉਂਕਿ ਉਹ ਜਾਣਦੀ ਹੈ ਕਿ ਇਹਨਾਂ ਰਿਸ਼ਤਿਆਂ ਦੇ ਵਿੱਚ ਜਾਂ ਇਹਨਾਂ ਲੋਕਾਂ ਦੇ ਉੱਤੇ ਤੁਸੀਂ ਜਿੰਨੀ ਮਰਜ਼ੀ ਐਨਰਜੀ ਹੈ ਜਿਹੜੀ ਆਪਣੀ ਉਹ ਲਗਾ ਦਿਓ, ਆਪਣਾ ਸਮਾਂ ਲਗਾ ਦਿਓ, ਇਹ ਜਿਹੜੇ ਲੋਕ ਨੇ ਇਹ ਤੁਹਾਡੀ ਕਦੇ ਕਦਰ ਨਹੀਂ ਕਰਨਗੇ। ਤਾਂ ਅਜਿਹੇ ਲੋਕਾਂ ਤੋਂ ਵੀ ਉਹ ਚੁੱਪਚਾਪ ਪਾਸਾ ਵੱਟ ਲੈਂਦੀ ਹੈ ਤੇ ਆਪਣੇ ਕੰਮ ਨੂੰ ਕੁਸ਼ਲਤਾ ਪੂਰਵਕ ਕਰਨ ਦੀ ਕੋਸ਼ਿਸ਼ ਕਰਦੀ ਹੈ। ਆਪਣੀ ਸਾਰੀ ਐਨਰਜੀ ਔਰ ਸਮਾਂ ਆਪਣੇ ਕੰਮ ਦੇ ਉੱਤੇ ਲਗਾ ਕੇ ਆਪਣਾ ਇੱਦਾਂ ਦਾ ਮਾਈਂਡਸੈਟ ਬਣਾ ਲੈਂਦੀ ਹੈ ਕਿ ਉਹ ਅੱਗੇ ਵੱਧਦੀ ਜਾਂਦੀ ਹੈ। ਉਸ ਨੂੰ ਇਹ ਪਤਾ ਹੁੰਦਾ ਹੈ ਕਿ ਜ਼ਿੰਦਗੀ ਦੇ ਵਿੱਚੋਂ ਜੇਕਰ ਕੁਝ ਨੈਗੇਟਿਵ ਅਤੇ ਗਲਤ ਲੋਕ ਦੂਰ ਹੋ ਜਾਣਗੇ ਤਾਂ ਹੀ ਉਸ ਦੀ ਜ਼ਿੰਦਗੀ ਦੇ ਵਿੱਚ ਕੁਝ ਵਧੀਆ ਲੋਕ ਜਿਹੜੇ ਪੋਜ਼ੀਟਿਵ ਸੋਚ ਵਾਲੇ ਨੇ ਉਹਨਾਂ ਲਈ ਜਗ੍ਹਾ ਬਣੇਗੀ। ਪੰਜਵਾਂ ਲੱਛਣ ਹੈ ਆਪਣੀ ਇੰਟਿਊਸ਼ਨ ਤੇ ਭਰੋਸਾ। ਜਿਹੜੀ ਔਰਤ ਆਪਣੇ ਦਿਲ ਦੀ ਆਵਾਜ਼ ਤੇ ਭਰੋਸਾ ਰੱਖਦੀ ਹੈ, ਉਸ ਨੂੰ ਸੁਣਦੀ ਹੈ, ਉਹ ਹਮੇਸ਼ਾ ਹੀ ਸੁੱਖ ਪਾਉਂਦੀ ਹੈ। ਜਿਹੜੀ ਔਰਤ ਆਪਣੇ ਦਿਲ ਦੀ ਆਵਾਜ਼ ਨੂੰ ਅੱਖੋਂ ਪਰੋਖੇ ਕਰਦੀ ਹੈ, ਸੁਣਦੀ ਨਹੀਂ, ਤਾਂ ਉਹ ਅਕਸਰ ਹੀ ਦੁੱਖਾਂ ਦੀ ਸ਼ਿਕਾਰ ਹੋ ਜਾਂਦੀ ਹੈ। ਭਾਗਾਂ ਵਾਲੀ ਔਰਤ ਹਮੇਸ਼ਾ ਹੀ ਆਪਣੇ ਦਿਲ ਦੀ ਆਵਾਜ਼ ਨੂੰ ਸੁਣਦੀ ਆ। ਜੇਕਰ ਕਿਸੇ ਕੰਮ ਨੂੰ ਕਰਨ ਲੱਗੇ ਉਸਦੇ ਦਿਲ ਦੀ ਆਵਾਜ਼ ਇਹ ਆਉਂਦੀ ਹੋਵੇ ਕਿ ਇਹ ਕੰਮ ਠੀਕ ਨਹੀਂ ਹੈ, ਤਾਂ ਫੌਰਨ ਉੱਥੇ ਹੀ ਰੁਕਦੀ ਆ। ਇਹੀ ਦਿਲ ਦੀ ਆਵਾਜ਼ ਹੈ ਜਿਹੜੀ ਉਸ ਨੂੰ ਅਤੇ ਉਸਦੇ ਪਰਿਵਾਰ ਨੂੰ ਦੁੱਖਾਂ ਤੋਂ ਬਚਾ ਕੇ ਰੱਖਦੀ ਹੈ। ਛੇਵਾਂ ਜਿਹੜਾ ਲੱਛਣ ਹੈ ਭਾਗਾਂ ਵਾਲੀ ਔਰਤ ਦਾ, ਉਹ ਹੁੰਦਾ ਹੈ ਸਬਰ। ਇਹ ਸਭ ਤੋਂ ਵੱਡਾ ਹਥਿਆਰ ਹੈ। ਕਦੇ ਵੀ ਨਾ ਪਿਆਰ ਵਿੱਚ ਤੇ ਨਾ ਹੀ ਰਿਸ਼ਤਿਆਂ ਵਿੱਚ, ਨਾ ਹੀ ਕਿਸੇ ਕੰਮਕਾਰ ਦੇ ਵਿੱਚ ਅਜਿਹੀਆਂ ਔਰਤਾਂ ਜਿਹੜੀਆਂ ਹੁੰਦੀਆਂ ਨੇ ਕਦੇ ਵੀ ਕਾਹਲ ਨਹੀਂ ਕਰਦੀਆਂ ਹੈਗੀਆਂ। ਹਮੇਸ਼ਾ ਹੀ ਸਬਰ ਸੰਤੋਖ ਨਾਲ ਫੈਸਲੇ ਲੈਂਦੀਆਂ ਨੇ ਕਿ ਕੀ ਸਹੀ ਹੈ, ਕੀ ਗਲਤ ਹੈ। ਇੱਦਾਂ ਲਏ ਹੋਏ ਫੈਸਲੇ ਹਮੇਸ਼ਾ ਹੀ ਮਜ਼ਬੂਤੀ ਨੂੰ ਦਰਸਾਉਂਦੇ ਨੇ, ਕਿਉਂਕਿ ਜਦੋਂ ਵੀ ਉਹ ਕਿਸੇ ਰਿਸ਼ਤੇ ਵਿੱਚ ਹੁੰਦੀਆਂ ਨੇ ਉੱਥੇ ਵੀ ਵੀ ਉਹ ਬਹੁਤ ਕਾਹਲ ਨਹੀਂ ਕਰਦੀਆਂ, ਹਮੇਸ਼ਾ ਹੀ ਸੋਚ ਸਮਝ ਕੇ ਫੈਸਲੇ ਲੈਂਦੀਆਂ ਨੇ ਤੇ ਅਜਿਹੀਆਂ ਔਰਤਾਂ ਦੇ ਜਿਹੜੇ ਰਿਸ਼ਤੇ ਨੇ ਉਹ ਬਹੁਤ ਜ਼ਿਆਦਾ ਮਜ਼ਬੂਤ ਹੁੰਦੇ ਨੇ। ਇੱਦਾਂ ਦੀਆਂ ਔਰਤਾਂ ਹਰ ਰਿਸ਼ਤੇ ਨੂੰ ਸਬਰ ਸੰਤੋਖ ਦੇ ਨਾਲ ਨਿਭਾਉਂਦੀਆਂ ਨੇ। ਸਾਰੇ ਰਿਸ਼ਤਿਆਂ ਨੂੰ ਸਾਂਭਣ ਦੀ ਜਿਹੜੀ ਕਲਾ ਏ ਇਹਨਾਂ ਦੇ ਵਿੱਚ ਹੁੰਦੀ ਆ। ਭਾਗਾਂ ਵਾਲੀਆਂ ਔਰਤਾਂ ਜੇ ਕਿਸੇ ਬਿਜ਼ਨਸ ਵਿੱਚ ਨੇ ਜਾਂ ਕੰਮਕਾਰ ਕਰਦੀਆਂ ਨੇ, ਉੱਥੇ ਵੀ ਹਮੇਸ਼ਾ ਹੀ ਸਬਰ ਤੋਂ ਕੰਮ ਲੈਂਦੀਆਂ ਨੇ।
ਉੱਥੇ ਵੀ ਇਹਨਾਂ ਨੂੰ ਪਤਾ ਹੁੰਦਾ ਹੈ ਕਿ ਕੋਈ ਵੀ ਕੰਮਕਾਜ ਹੈ ਜਿਹੜਾ ਉਹ ਇੱਕਦਮ ਹੀ ਪੂਰੇ ਟੌਪ ਤੇ ਨਹੀਂ ਜਾਂਦਾ, ਉਸ ਨੂੰ ਵੀ ਬਹੁਤ ਜ਼ਿਆਦਾ ਸਮੇਂ ਦੀ ਲੋੜ ਹੁੰਦੀ ਹੈ ਤੇ ਮਿਹਨਤ ਦੀ ਲੋੜ ਹੁੰਦੀ ਹੈ, ਲਗਾਤਾਰ ਮਿਹਨਤ ਦੀ ਲੋੜ ਹੁੰਦੀ ਆ, ਤਾਂ ਹੀ ਕਿਸੇ ਮੁਕਾਮ ਦੇ ਉੱਤੇ ਜ਼ਿੰਦਗੀ ਬੰਦਾ ਜਿਹੜਾ ਉਹ ਪਹੁੰਚ ਸਕਦਾ ਹੈ ਆਪਣੇ ਬਿਜ਼ਨਸ ਦੇ ਵਿੱਚ ਜਾਂ ਕੰਮਕਾਰ ਦੇ ਵਿੱਚ, ਤਾਂ ਹੀ ਉਸ ਨੂੰ ਕਾਮਯਾਬੀ ਮਿਲ ਸਕਦੀ ਆ। ਜ਼ਿੰਦਗੀ ਦੇ ਹਰ ਖੇਤਰ ਦੇ ਵਿੱਚ ਇਹ ਔਰਤਾਂ ਨੇ ਜਿਹੜੀਆਂ ਇਹ ਸਬਰ ਤੋਂ ਕੰਮ ਲੈਂਦੀਆਂ ਨੇ। ਸੱਤਵਾਂ ਜਿਹੜਾ ਲੱਛਣ ਹੈ ਉਹ ਹੁੰਦਾ ਹੈ ਬੱਚਤ ਦਾ, ਕਿ ਉਹ ਪੈਸੇ ਦੀ ਬੱਚਤ ਕਰਦੀ ਹੈ, ਚਾਹੇ ਸਿਰਫ ਨਾ ਕਿ ਪੈਸੇ ਦੀ, ਉਹ ਸਮੇਂ ਦੀ ਵੀ ਆਪਣੇ ਦੀ ਬੱਚਤ ਕਰਦੀ ਹੈ, ਐਨਰਜੀ ਦੀ ਵੀ ਬੱਚਤ ਕਰਦੀ ਹੈ। ਬੱਚਤ ਉਸ ਦਾ ਸੁਭਾਅ ਬਣ ਜਾਂਦਾ। ਜਿਵੇਂ ਕਿ ਕੋਈ ਔਰਤ ਹੋ ਸਕਦਾ ਕੰਮਕਾਜ ਆਪਣਾ, ਕੋਈ ਆਪਣਾ ਬਿਜ਼ਨਸ ਜਾਂ ਨੌਕਰੀ ਪੇਸ਼ਾ ਨਾ ਹੋਵੇ ਤੇ ਉਸਦਾ ਹਸਬੈਂਡ ਜੋ ਵੀ ਕਮਾ ਕੇ ਲਿਆਉਂਦਾ ਹੈ, ਉਸ ਆਮਦਨ ਦੇ ਵਿੱਚੋਂ ਵੀ ਉਹ ਬਹੁਤ ਕੁਝ ਹਰ ਮਹੀਨੇ ਬਚਾ ਕੇ ਰੱਖਦੀ ਹੈ। ਜਿਹੜਾ ਵੀ ਹਰ ਮਹੀਨੇ ਦਾ ਉਹਨੂੰ ਖਰਚਾ ਪੱਤਾ ਮਿਲਦਾ ਏ, ਘਰ ਦੇ ਜਿੱਦਾਂ ਕੰਮਕਾਰ ਹੁੰਦੇ ਨੇ, ਗਰੋਸਰੀ ਲਈ ਜਾਂ ਹੋਰ ਖਰਚਿਆਂ ਲਈ ਜਿੰਨਾ ਵੀ ਪੈਸਾ ਉਸਨੂੰ ਮਿਲਦਾ ਹੈ, ਉਹਦੇ ਵਿੱਚੋਂ ਵੀ ਉਹ ਕੁਝ ਨਾ ਕੁਝ, ਉਹਦੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਇਹਦੇ ਵਿੱਚੋਂ ਕੁਝ ਨਾ ਕੁਝ ਜਿਹੜਾ ਹੈਗਾ ਉਹ ਬਚਾ ਕੇ ਰੱਖਿਆ ਜਾਵੇ। ਅਜਿਹੀਆਂ ਔਰਤਾਂ ਨਿੱਕੀਆਂ ਨਿੱਕੀਆਂ ਛੋਟੀਆਂ ਛੋਟੀਆਂ ਬਚਤਾਂ ਕਰਨ ਵਿੱਚ ਵਿਸ਼ਵਾਸ ਰੱਖਦੀ ਹੈ। ਇੱਕ ਭਾਗਾਂ ਵਾਲੀ ਔਰਤ ਜਾਣਦੀ ਹੈ ਕਿ ਪੈਸਾ ਚਾਹੇ ਜਿੰਨਾ ਮਰਜ਼ੀ ਹੋਵੇ, ਇਨਕਮ ਜਿੰਨੀ ਮਰਜ਼ੀ ਤੁਹਾਡੇ ਘਰੇ ਆਈ ਜਾਵੇ, ਜੇਕਰ ਤੁਸੀਂ ਸਹੀ ਢੰਗ ਨਾਲ ਬਚਤ ਨਹੀਂ ਕਰਦੇ ਤਾਂ ਉਹ ਪੈਸਾ ਜਿਵੇਂ ਆਉਂਦਾ ਹੈ ਉਵੇਂ ਹੀ ਚਲਿਆ ਜਾਂਦਾ ਹੈ, ਉਹ ਰੁਕਦਾ ਨਹੀਂ ਹੈਗਾ। ਇਸ ਲਈ ਬਚਤ ਬਹੁਤ ਜ਼ਿਆਦਾ ਜ਼ਰੂਰੀ ਹੈ। ਜ਼ਿਆਦਾ ਬਚਤ ਨਹੀਂ ਤਾਂ ਥੋੜ੍ਹੀ ਥੋੜ੍ਹੀ ਬਚਤ ਦੇ ਨਾਲ ਵੀ ਇੱਕ ਵੱਡੀ ਜਿਹੜੀ ਰਕਮ ਹੈ ਉਹ ਇਕੱਠੀ ਹੋ ਸਕਦੀ ਹੈ। ਇੱਦਾਂ ਦੀਆਂ ਔਰਤਾਂ ਦੇ ਪਰਿਵਾਰ ਕਦੇ ਵੀ ਆਰਥਿਕ ਤੰਗੀ ਦਾ ਸ਼ਿਕਾਰ ਨਹੀਂ ਹੁੰਦੇ। ਅੱਠਵਾਂ ਲੱਛਣ ਹੁੰਦਾ ਹੈ ਆਪਣੇ ਆਪ ਦੇ ਉੱਤੇ ਵਿਸ਼ਵਾਸ। ਬਹੁਤ ਸਾਰੇ ਬਿਜ਼ਨਸ ਜਾਂ ਕੰਮਕਾਰ ਅਜਿਹੇ ਹੁੰਦੇ ਨੇ, ਜਦੋਂ ਉਹ ਸਟਾਰਟ ਕਰਦੀਆਂ ਨੇ ਤਾਂ ਲੋਕਾਂ ਦੀ ਜਿਹੜੀ ਨੈਗੇਟਿਵਿਟੀ ਆ ਉਹਨਾਂ ਵੱਲ ਆਉਂਦੀ ਆ ਤੇ ਉਹ ਉਹਨੂੰ ਕਹਿੰਦੇ ਨੇ ਕਿ ਤੂੰ ਇਹ ਕੰਮ ਕਰ ਨਹੀਂ ਸਕਦੀ, ਤੈਨੂੰ ਇਹ ਆਉਂਦਾ ਹੀ ਨਹੀਂ ਹੈਗਾ। ਪਰ ਉਹਨੂੰ ਆਪਣੇ ਆਪ ਦੇ ਉੱਤੇ ਭਰੋਸਾ ਹੁੰਦਾ ਹੈ ਤੇ ਉਹ ਕਹਿੰਦੀ ਹੈ ਹਾਂ ਨਹੀਂ ਆਉਂਦਾ ਕੋਈ ਗੱਲ ਨਹੀਂ, ਪਰ ਮੈਂ ਇਸ ਨੂੰ ਸਿੱਖ ਲਵਾਂਗੀ। ਲੋਕਾਂ ਦੀਆਂ ਗੱਲਾਂ ਸੁਣ ਕੇ ਕਦੇ ਵੀ ਉਹ ਆਪਣੇ ਆਪ ਨੂੰ ਟੁੱਟਣ ਨਹੀਂ ਦਿੰਦੀ ਹੈਗੀ ਤੇ ਹਮੇਸ਼ਾ ਆਪਣੇ ਆਪ ਦੇ ਉੱਤੇ ਕੰਮ ਕਰਦੀ ਰਹਿੰਦੀ ਹੈ ਤੇ ਆਪਣੀ ਕਲਾ ਨੂੰ ਨਿਖਾਰਨ ਦੀ ਕੋਸ਼ਿਸ਼ ਹੈ ਜਿਹੜੀ ਉਹੀ ਉਸ ਨੂੰ ਅੱਗੇ ਲੈ ਕੇ ਜਾਂਦੀ ਹੈ। ਉਸ ਦਾ ਮਾਈਂਡ ਸੈਟ ਹੀ ਇੱਦਾਂ ਦਾ ਬਣਿਆ ਹੁੰਦਾ ਕਿ ਜੇਕਰ ਉਹਨੂੰ ਕੁਝ ਨਹੀਂ ਵੀ ਆ ਰਿਹਾ ਤਾਂ ਉਹਨੂੰ ਹੁੰਦਾ ਵੀ ਮੈਂ ਕਰ ਸਕਦੀ ਹਾਂ, ਮੈਂ ਆਉਣ ਵਾਲੀ ਸਮੇਂ ਦੇ ਵਿੱਚ ਇਹਦੇ ਵਿੱਚ ਪਰਫੈਕਟ ਹੋ ਜਾਵਾਂਗੀ। ਆਪਣੇ ਆਪ ਦੇ ਉੱਪਰ ਕੀਤਾ ਹੋਇਆ ਵਿਸ਼ਵਾਸ ਹੀ ਉਸ ਨੂੰ ਇੱਕ ਕਾਮਯਾਬ ਔਰਤ ਬਣਾਉਂਦਾ ਹੈ। ਭਾਗਾਂ ਵਾਲੀ ਔਰਤ ਦਾ ਨੌਵਾਂ ਲੱਛਣ ਹੁੰਦਾ ਹੈ ਸ਼ੁਕਰਗੁਜ਼ਾਰ। ਅਜਿਹੀਆਂ ਔਰਤਾਂ ਕਦੇ ਵੀ ਸ਼ਿਕਾਇਤ ਨਹੀਂ ਕਰਦੀਆਂ ਹੈਗੀਆਂ, ਹਮੇਸ਼ਾ ਹੀ ਰੱਬ ਦਾ ਸ਼ੁਕਰ ਕਰਦੀਆਂ ਨੇ। ਕਹਿੰਦੇ ਨੇ ਕਿ ਰੱਬ ਦਾ ਸ਼ੁਕਰਾਨਾ ਕਰਨ ਨਾਲ ਇਹ ਇੱਕ ਜਿਹੜਾ ਜੋ ਸ਼ੁਕਰਾਨਾ ਹੈ ਨਾ, ਇੱਕ ਚੁੰਬਕ ਦੀ ਤਰ੍ਹਾਂ ਹੁੰਦਾ ਹੈ। ਜਿੰਨਾ ਤੁਸੀਂ ਸ਼ੁਕਰਾਨਾ ਕਰਦੇ ਜਾਂਦੇ ਹੋ, ਓਨਾ ਹੀ ਚੀਜ਼ਾਂ ਨੇ ਜਿਹੜੀਆਂ ਤੁਹਾਡੇ ਵੱਲ ਖਿੱਚੀਆਂ ਚੱਲੀਆਂ ਆਉਂਦੀਆਂ ਨੇ। ਬਹੁਤ ਸਾਰੀਆਂ ਔਰਤਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਸ਼ਿਕਾਇਤ ਰਹਿੰਦੀ ਹੈ ਕਿ ਸਾਡੇ ਘਰ ਵਿੱਚ ਆਹ ਨਹੀਂ, ਆਹ ਨਹੀਂ, ਜਾਂ ਜ਼ਿੰਦਗੀ ਦੇ ਵਿੱਚ ਆਹ ਸਾਡੇ ਨਾਲ ਕਿਵੇਂ ਹੋ ਗਿਆ, ਕਿਉਂ ਹੋ ਗਿਆ। ਪਰ ਭਾਗਾਂ ਵਾਲੀ ਔਰਤ ਕਦੇ ਵੀ ਸ਼ਿਕਾਇਤ ਨਹੀਂ ਕਰਦੀ। ਜਿੰਨਾ ਵੀ ਉਹਦੇ ਕੋਲ ਹੈਗਾ ਉਹਦੇ ਵਿੱਚ ਉਹ ਖੁਸ਼ ਰਹਿੰਦੀ ਹੈ ਤੇ ਰੱਬ ਦਾ ਸ਼ੁਕਰ ਮਨਾਉਂਦੀ ਆ।
ਤੇ ਫਿਰ ਜਿੰਨੀਆਂ ਵੀ ਚੰਗੀਆਂ ਚੀਜ਼ਾਂ ਨੇ, ਜਿੰਨਾ ਵੀ ਉਹ ਜ਼ਿਆਦਾ ਸ਼ੁਕਰ ਮਨਾਉਂਦੀ ਜਾਂਦੀ ਹੈ, ਤੇ ਉਸ ਦੀ ਜ਼ਿੰਦਗੀ ਦੇ ਵਿੱਚ ਚੰਗੇ ਹੀ ਚੰਗਾ ਹੁੰਦਾ ਜਾਂਦਾ। ਹਰ ਇੱਕ ਚੰਗੀ ਚੀਜ਼ ਹੈ ਜਿਹੜੀ ਉਹ ਉਹਦੇ ਵੱਲ ਆਪਣੇ ਆਪ ਹੀ ਖਿੱਚੀ ਚੱਲੀ ਆਉਂਦੀ ਹੈ। ਤੇ ਉਸ ਦਾ ਜਿਹੜਾ ਸ਼ੁਕਰਾਨਾ ਕਰਨ ਦੀ ਆਦਤ ਹੈ, ਇਹ ਵੀ ਉਸ ਨੂੰ ਭਾਗਾਂ ਵਾਲੀ ਔਰਤ ਬਣਾਉਂਦਾ ਹੈ। ਦਸਵਾਂ ਲੱਛਣ ਹੈ ਦਰਦ ਤੇ ਮਜ਼ਬੂਤੀ। ਅਜਿਹਾ ਨਹੀਂ ਹੈਗਾ ਕਿ ਕਿਸੇ ਵੀ ਔਰਤ ਦੀ ਜ਼ਿੰਦਗੀ ਦੇ ਵਿੱਚ ਕੋਈ ਦਰਦ ਜਾਂ ਪਰੇਸ਼ਾਨੀ ਨਾ ਆਈ ਹੋਵੇ। ਹਰ ਇੱਕ ਔਰਤ ਦੀ ਜ਼ਿੰਦਗੀ ਦੇ ਵਿੱਚ ਦਰਦ ਅਤੇ ਪਰੇਸ਼ਾਨੀਆਂ ਜ਼ਰੂਰ ਆਉਂਦੀਆਂ ਨੇ, ਪਰ ਜਿਹੜੀਆਂ ਭਾਗਾਂ ਵਾਲੀਆਂ ਔਰਤਾਂ ਹੁੰਦੀਆਂ ਨੇ, ਉਹ ਕਦੇ ਵੀ ਇਸ ਦਰਦ ਦੀ ਸ਼ਿਕਾਇਤ ਤੱਕ ਨਹੀਂ ਕਰਦੀਆਂ ਤੇ ਮਜ਼ਬੂਤੀ ਨਾਲ ਹਰ ਪਰੇਸ਼ਾਨੀ ਦੇ ਨਾਲ ਲੜਦੀਆਂ ਨੇ ਤੇ ਖੜੀਆਂ ਰਹਿੰਦੀਆਂ ਨੇ, ਤੇ ਉਹ ਹਰ ਦਰਦ ਅਤੇ ਪਰੇਸ਼ਾਨੀ ਨੂੰ ਇੱਕ ਇਮਤਿਹਾਨ ਦੀ ਤਰ੍ਹਾਂ ਲੈਂਦੀਆਂ ਨੇ ਤੇ ਅੰਤ ਵਿੱਚ ਜਿੱਤ ਵੀ ਉਹਨਾਂ ਦੀ ਹੀ ਹੁੰਦੀ ਹੈ। ਉਹ ਆਪਣੇ ਦ੍ਰਿੜ ਅਤੇ ਮਜ਼ਬੂਤ ਇਰਾਦੇ ਦੇ ਨਾਲ ਇਹਨਾਂ ਪਰੇਸ਼ਾਨੀਆਂ ਅਤੇ ਦਰਦਾਂ ਨੂੰ ਵੀ ਹਰਾ ਦਿੰਦੀਆਂ ਨੇ। ਯਾਦ ਰੱਖਿਓ, ਭਾਗਾਂ ਵਾਲੀ ਔਰਤ ਕਿਸਮਤ ਨਾਲ ਨਹੀਂ, ਕਿਰਦਾਰ ਨਾਲ ਬਣਦੀ ਹੈ। ਜੇ ਇਹ ਦਸ ਲੱਛਣ ਤੁਹਾਡੇ ਵਿੱਚ ਹਨ ਤਾਂ ਯਾਦ ਰੱਖਿਓ, ਕਿਸਮਤ ਤੁਹਾਡਾ ਦਰਵਾਜ਼ਾ ਆਪ ਖੜਕਾਏਗੀ। ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਇਹਨਾਂ ਦਸ ਲੱਛਣਾਂ ਦੇ ਵਿੱਚ ਤੁਹਾਡੇ ਅੰਦਰ ਕਿਹੜੇ-ਕਿਹੜੇ ਲੱਛਣ ਹਨ ਜਾਂ ਫਿਰ ਦਸ ਹੀ ਹਨ। ਤੇ ਵੀਡੀਓ ਚੰਗਾ ਲੱਗਿਆ ਹੋਵੇ ਤਾਂ ਲਾਈਕ ਕਰ ਦਿਓ, ਕਮੈਂਟ ਜ਼ਰੂਰ ਕਰਿਓ, ਹਾਈਪ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲਦੀ ਹੀ ਮਿਲਾਂਗੇ ਆਪਾਂ ਕਿਸੇ ਹੋਰ ਨਵੇਂ ਵੀਡੀਓ ਨਾਲ। Thank you for watching.